ਇਸ਼ਕਾਂ ਦੇ ਲੇਖੇ ਲੱਗ ਗਈ ਉਮਰਾਂ ਦੀ ਪੂੰਜੀ ਜੀ, ਯਾਦਾਂ ਦੇ ਰਾਹ ਸੁਲਤਾਨੀ ਜਾਣਿਆ ਹੁੰਜੀ ਜੀ। ਜੋਬਨ ਦੀ ਉਮਰ ਬੀਤ ਗਈ ਦਿਲਬਰ ਨੇ ਮੰਦੇ ਜੀ, ਅੱਜ ਤੱਕ ਨਾ ਗਲ ਚੋਂ ਨਿਕਲੇ ਜ਼ੁਲਫਾਂ ਦੇ ਫੰਦੇ ਜੀ। ਸਹੇਲੀ ਤੋਂ ਐਸੇ ਤਿਲਕੇ ਮੁੜ ਕੇ ਨਾ ਖੜ ਹੋਇਆ, ਸੱਜਣਾ ਦੇ ਨਾਮ ਬਿਨਾ ਕੁਝ ਸਾਥੋਂ ਨਾ ਪੜ ਹੋਇਆ। ਮਖਮਲ ਦੇ ਦਿਨ ਹੁੰਦੇ ਸੀ, ਸ਼ੱਕਰੀ ਜਿਹੀਆਂ ਰਾਤਾਂ ਸੀ, ਮਿਸ਼ਰੀ ਦੀਆਂ ਡਲੀਆਂ ਉਦੋਂ ਸੱਜਣਾ ਦੀਆਂ ਬਾਤਾਂ ਸੀ। ਸੁਰਮੇ ਵਿੱਚ ਲਿਪਟੀ ਤੱਕਣੀ ਮਾਨਾ ਸੀ ਚੋਰ ਬੜੀ, ਸੱਜਣਾ ਦਾ ਸੁਲਫੀ ਹਸਾ ਦਿੰਦਾ ਸੀ ਲੋਰ ਬੜੀ। ਖੌਰੇ ਤੂੰ ਕਦ ਖੋਲੇਗਾ ਬੂਹਾ ਵੇ ਖੈਰਾਂ ਦਾ, ਆਉਂਦਾ ਮੈਨੂੰ ਰੋਜ਼ ਸਵੇਰੇ ਸੁਪਨਾ ਤੇਰੇ ਪੈਰਾਂ ਦਾ। ਆਉਂਦਾ ਮੈਨੂੰ ਰੋਜ਼ ਸਵੇਰੇ ਸੁਪਨਾ ਤੇਰੇ ਪੈਰਾਂ ਦਾ। ਡੂੰਘੇ ਨੈਣਾਂ ਦਾ ਰੰਗ ਸੀ ਚੜ੍ਹਦੇ ਦੀ ਲਾਲੀ ਵਰਗਾ, ਤੈਨੂੰ ਸਭ ਪਤਾ ਸੋਹਣਿਆ ਤੈਥੋਂ ਦੱਸ ਕਾਹਦਾ ਪਰਦਾ। ਕਾਲੇ ਤੇਰੇ ਦਿਲ ਦਾ ਕਿੱਸਾ ਸੱਜਣਾ ਵੇ ਦਸੀਏ ਕੀਨੂੰ, ਕਿੱਦਾਂ ਕੋਈ ਭੁੱਲ ਸਕਦਾ ਏ ਕਿੱਕਰਾਂ ਤੇ ਮੀਂਹ ਵਰਦੇ ਨੂੰ। ਕਿੱਦਾਂ ਕੋਈ ਭੁੱਲ ਸਕਦਾ ਏ ਕਿੱਕਰਾਂ ਤੇ ਮੀਂਹ ਵਰਦੇ ਨੂੰ, ਕਿੱਕਰਾਂ ਤੇ ਮੀਂਹ ਵਰਦੇ ਨੂੰ, ਕਿੱਕਰਾਂ ਤੇ ਮੀਂਹ ਵਰਦੇ ਨੂੰ।
ਵਾਹ ਜੀ ਵਾਹ। ਸਾਕਸ਼ਾਤ ਦਰਸ਼ਨ ਹੋ ਗਏ।